ਦੋਸਤੋ, ਮੈਂ Rajesh sharma Basant ritu YouTube channel ਤੋਂ ਸਾਰੇ ਦਰਸ਼ਕਾਂ ਨਾਲ ਇੱਕ ਵਾਰੀ ਫਿਰ ਜੁੜਿਆ ਹਾਂ। ਦਰਸ਼ਕੋ, ਬੜੀ ਸੁਹਾਣੀ ਸ਼ਾਮ ਹੈ, ਪਟਿਆਲੇ ਵਿਖੇ ਮੀਂਹ ਪੈ ਕੇ ਹਟਿਆ ਹੈ ਔਰ ਬਹੁਤ ਹੀ ਸੁਹਾਣਾ ਮੌਸਮ ਹੈ, ਪਰ ਗਰਮੀ ਵੀ ਬਹੁਤ ਹੈ। ਤਾਂ ਇਸ ਵੇਲੇ ਦਰਸ਼ਕੋ, ਮੈਂ ਦਸ਼ਮੇਸ਼ ਨਰਸਰੀ ਵਿੱਚ ਖੜਾ ਹਾਂ ਔਰ ਮੈਂ ਤੁਹਾਨੂੰ ਇਸ ਨਰਸਰੀ ਦੀ ਪੂਰੀ ਖਾਸੀਅਤ ਦੀ ਜਿਹੜੀ ਵੀਡੀਓ ਹੈ, ਮੈਂ ਤਿਆਰ ਕੀਤੀ ਹੈ। ਜਦ ਤੁਸੀਂ ਇਹ ਵੀਡੀਓ ਦੇਖੋਗੇ, ਇਹ ਦਸ਼ਮੇਸ਼ ਨਰਸਰੀ ਦੇਵੀਗੜ੍ਹ ਰੋਡ ਤੇ ਹੈ, ਲਗਭਗ ਪਟਿਆਲੇ ਦੇ ਬੱਸ ਸਟੈਂਡ ਤੋਂ 5 ਕਿਲੋਮੀਟਰ ਦੂਰ ਪੈਂਦੀ ਹੋਏਗੀ। ਤਾਂ ਦਰਸ਼ਕੋ, ਇੱਥੇ ਸਰਦਾਰ ਰਣਜੀਤ ਸਿੰਘ ਜੀ ਬਹੁਤ ਅੱਛੇ ਇਨਸਾਨ ਨੇ, ਜਿਨ੍ਹਾਂ ਨਾਲ ਮੈਂ ਗੱਲਬਾਤ ਕੀਤੀ ਹੈ ਔਰ ਤੁਹਾਨੂੰ ਇਹ ਨਰਸਰੀ ਵਿਖਾਉਂਦੇ ਹਾਂ। ਔਰ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਾਂਗਾ ਦਰਸ਼ਕੋ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ Like ਕਰੋ, ਸ਼ੇਅਰ ਕਰੋ, ਤਾਂ ਕਿ ਜਿਵੇਂ ਇਸ ਤਰ੍ਹਾਂ ਦੀ ਜਿਹੜੀ ਨਰਸਰੀ ਦੀ ਜਿਹੜੀ ਵੀਡੀਓ ਹੈ, ਜਦ ਲੋਕਾਂ ਕੋਲ ਪਹੁੰਚੇਗੀ, ਲੋਕਾਂ ਦਾ ਮਨ ਵੀ ਵਾਤਾਵਰਨ ਨਾਲ ਜੁੜੇਗਾ, ਲੋਕ ਪ੍ਰਕਿਰਤੀ ਨਾਲ ਜੁੜਨਗੇ, ਲੋਕ ਕੁਦਰਤ ਨਾਲ ਜੁੜਨਗੇ, ਲੋਕ ਰੁੱਖਾਂ ਦੇ ਨਾਲ ਜੁੜਨਗੇ, ਤਾਂ ਦਰਸ਼ਕੋ, ਮੇਰਾ ਵੀਡੀਓ ਬਣਾਉਣਾ ਸਫਲ ਹੋ ਜਾਏਗਾ। ਦਰਸ਼ਕੋ, ਆਓ ਤੁਹਾਨੂੰ ਪੂਰੀ ਨਰਸਰੀ ਦਿਖਾਉਂਦੇ ਹਾਂ ਔਰ ਤੁਹਾਨੂੰ ਗੱਲਬਾਤ ਸੁਣਾਉਂਦੇ ਹਾਂ ਸਰਦਾਰ ਰਣਜੀਤ ਸਿੰਘ ਜੀ ਨਾਲ, ਜਿਹੜੇ ਕਿ ਇਸ ਨਰਸਰੀ ਦੇ ਮਾਲਕ ਨੇ। ਔਰ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਛੀ ਲੱਗੇਗੀ, ਪਰ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ Like ਕਰਨਾ, ਸ਼ੇਅਰ ਕਰਨਾ। ਜੈ ਹਿੰਦ ਦੋਸਤੋ। ਦਰਸ਼ਕੋ, ਮੈਂ Rajesh sharma Basant ritu YouTube channel ਤੋਂ ਇੱਕ ਵਾਰ ਫਿਰ ਆਪਣੇ ਦਰਸ਼ਕਾਂ ਨਾਲ ਜੁੜਿਆ ਹਾਂ। ਦਰਸ਼ਕੋ, ਇਸ ਵੇਲੇ ਮੈਂ ਦੇਵੀਗੜ੍ਹ ਰੋਡ ਪਟਿਆਲਾ ਵਿਖੇ ਹਾਂ ਔਰ ਇਸ ਰੋਡ ਤੇ ਇੱਕ ਦਸ਼ਮੇਸ਼ ਨਰਸਰੀ ਹੈ। ਮੈਂ ਉਸ ਨਰਸਰੀ 'ਚ ਆਇਆ ਹਾਂ ਕਿ ਸੰਡੇ ਨੂੰ ਅਸੀਂ ਇਹਨਾਂ ਤੋਂ ਪੌਦੇ ਲਏ ਸੀ, ਅੱਜ ਉਹਨਾਂ ਦੀ ਮੈਂ ਪੇਮੈਂਟ ਕਰਨ ਆਇਆ ਸੀ, ਤਾਂ ਮੈਨੂੰ ਇਹ ਨਰਸਰੀ ਬਹੁਤ ਵਧੀਆ ਲੱਗੀ ਔਰ ਮੈਂ ਕਿਹਾ ਚਲੋ ਆਪਣੇ ਦਰਸ਼ਕਾਂ ਦੇ ਰੂਬਰੂ ਕਰਾਉਂਦੇ ਹਾਂ, ਦਰਸ਼ਕਾਂ ਨੂੰ ਦਿਖਾਉਂਦੇ ਹਾਂ ਇਹ ਨਰਸਰੀ। ਇੱਕ ਵਾਰੀ ਤੁਸੀਂ ਇਸ ਨਰਸਰੀ ਦਾ ਬੋਰਡ ਪੜ੍ਹ ਲਵੋ ਔਰ ਇਸ ਨਰਸਰੀ ਦਾ ਮੋਬਾਈਲ ਨੰਬਰ ਵੀ ਇੱਥੇ ਲਿਖਿਆ ਇਹਨਾਂ ਦਾ ਔਰ ਗੱਲਬਾਤ ਵੀ ਤੁਹਾਨੂੰ ਸੁਣਾਵਾਂਗੇ। ਔਰ ਇਹ ਦਰਸ਼ਕੋ ਦੇਵੀਗੜ੍ਹ ਰੋਡ ਹੈ ਪਟਿਆਲਾ ਦੀ, ਔਰ ਜਿੱਥੇ ਬਹੁਤ ਵਧੀਆ ਨਰਸਰੀ ਹੈ, ਮੈਨੂੰ ਬਹੁਤ ਸੁੰਦਰ ਨਰਸਰੀ ਲੱਗੀ। ਆਓ ਤੁਹਾਨੂੰ ਨਰਸਰੀ ਵਿੱਚ ਲੈ ਚੱਲਦੇ ਹਾਂ। ਆਓ ਤੁਹਾਨੂੰ ਹੌਲੀ ਹੌਲੀ ਮੈਂ ਨਰਸਰੀ ਦੇ ਅੰਦਰ ਲੈ ਚੱਲਦਾ ਹਾਂ। ਇਹ ਮੇਨ ਗੇਟ ਹੈ ਨਰਸਰੀ ਦਾ ਦਰਸ਼ਕੋ, ਔਰ ਇਸ ਨਰਸਰੀ ਬਹੁਤ ਵਧੀਆ, ਮੈਨੂੰ ਤਾਂ ਬਹੁਤ ਹੀ ਸੁੰਦਰ ਨਰਸਰੀ ਲੱਗੀ ਹੈ। ਤੁਹਾਨੂੰ ਗੱਲ ਵੀ ਕਰਵਾਉਂਦੇ ਹਾਂ, ਗੱਲਬਾਤ ਵੀ ਕਰਾਂਗੇ, ਤੁਹਾਨੂੰ ਇਸ ਨਰਸਰੀ ਬਾਰੇ ਪੂਰਾ ਤੁਹਾਨੂੰ ਦਿਖਾਉਂਦੇ ਹਾਂ, ਜਾਣਕਾਰੀ ਦਿੰਦੇ ਹਾਂ। ਇਹ ਬਿਲਕੁਲ ਐਂਟਰੈਂਸ ਗੇਟ ਹੈ। ਇਹ ਬਹੁਤ ਸੁੰਦਰ ਸੁੰਦਰ ਇੱਥੇ ਪੌਦੇ ਲੱਗੇ ਹੋਏ ਨੇ। ਇਹ ਇੱਕ ਬ੍ਰਿਕਸ਼ ਬਣਿਆ ਹੈ, ਇਹ ਫਾਈਕਸ ਦਾ ਕਟਿੰਗ ਕਰਕੇ ਇਹਨਾਂ ਨੇ ਬਣਾਇਆ ਹੋਇਆ ਹੈ। ਬਹੁਤ ਸੁੰਦਰ ਫਾਈਕਸ ਦੀ ਕਟਿੰਗ ਕਰਕੇ ਇਹਨਾਂ ਨੇ ਇੱਕ ਬਹੁਤ ਇੱਕ ਮਾਡਲ ਜਿਹਾ ਬਣਾਇਆ ਹੈ। ਦਰਸ਼ਕੋ, ਇੱਧਰ ਗਮਲੇ ਵੀ ਪਏ ਨੇ, ਬਹੁਤ ਕੁਛ ਇੱਥੇ ਪਿਆ ਹੈ। ਤੁਹਾਨੂੰ ਸਾਰੀ ਨਰਸਰੀ ਵਿਖਾਉਂਦੇ ਹਾਂ। ਇੱਧਰ ਫੁੱਲ ਵੀ ਪਏ ਨੇ। ਇਹ ਬਿਲਕੁਲ ਐਂਟਰੈਂਸ ਗੇਟ ਤੇ ਤੁਸੀਂ ਇਹ ਵੇਖੋਗੇ, ਇਸ ਨਰਸਰੀ ਦੇ ਬਹੁਤ ਹੀ ਖੂਬਸੂਰਤ ਫੁੱਲ ਪਏ ਨੇ ਔਰ ਬਹੁਤ ਹੀ ਪਿਆਰਾ ਇਹ ਨਰਸਰੀ ਦਾ ਦ੍ਰਿਸ਼ ਹੈ। ਇਹ ਇੱਕ ਇਹਨਾਂ ਦਾ ਅੰਦਰ ਸ਼ੋਰੂਮ ਬਣਿਆ, ਉਸ ਦਾ ਇੱਕ ਪਾਥ ਦੇਖੋ, ਦੋਨੋਂ ਪਾਸੇ ਬਹੁਤ ਹੀ ਵਧੀਆ ਇਹਨਾਂ ਨੇ ਬਣਾਇਆ ਹੈ, ਕਟਿੰਗ ਕਰਕੇ ਗਮਲਿਆਂ 'ਚ ਪੌਦੇ ਲਗਾਏ ਹੋਏ ਨੇ। ਉਹ ਮੈਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦਾ ਪੂਰੀ, ਤੁਹਾਨੂੰ ਵੀ ਬਹੁਤ ਅੱਛਾ ਲੱਗੇਗਾ।
ਇਹ ਪਾਥ, ਇਹ ਇਹਨਾਂ ਦਾ ਸ਼ੋਰੂਮ ਹੈ ਜਿੱਥੇ ਗਮਲੇ ਪਏ ਨੇ, ਜਿੱਥੋਂ ਕਿ ਦਰਸ਼ਕ ਗਮਲੇ ਖਰੀਦ ਕੇ ਲੈ ਕੇ ਜਾਂਦੇ ਨੇ। ਕੁਝ ਹੋਰ ਤਸਵੀਰਾਂ ਪਈਆਂ ਨੇ, ਮੂਰਤੀਆਂ ਪਈਆਂ ਨੇ, ਜਿੱਥੇ ਲੋਕ, ਇਹ ਪੌਦਾ ਪਾਮ, ਬੋਟਲ ਪਾਮ ਦਾ ਹੈ। ਬੋਟਲ ਪਾਮ ਮੇਰਾ ਸਭ ਤੋਂ ਪਿਆਰਾ ਪੌਦਾ ਹੈ। ਮੈਂ ਇਸ ਬੋਟਲ ਪਾਮ ਨੂੰ ਬਹੁਤ ਜ਼ਿਆਦਾ ਪੌਦੇ ਨੂੰ ਪਿਆਰ ਕਰਦਾ ਹਾਂ। ਦਰਸ਼ਕੋ, ਇਹ ਇਹਨਾਂ ਦਾ ਸ਼ੋਰੂਮ ਹੈ, ਇਹ ਜਿੱਥੇ ਕਿ ਇਹ ਗਮਲੇ ਪਏ ਨੇ। ਆਹ ਦੇਖੋ, ਤੁਹਾਨੂੰ ਮੈਂ ਵਿਖਾਉਣਾ, ਇਹ ਗਮਲੇ ਪਏ ਨੇ ਔਰ ਇੱਧਰ ਕੁਝ ਮੂਰਤੀਆਂ ਪਈਆਂ ਨੇ, ਸ਼ੋਅ ਪੀਸ ਪਏ ਨੇ, ਜਿਹੜੇ ਕਿ ਲੋਕ ਖਰੀਦ ਕੇ ਲੈ ਕੇ ਜਾਂਦੇ ਨੇ। ਦਰਸ਼ਕੋ, ਬੜੇ ਪਿਆਰੇ ਪਿਆਰੇ ਸ਼ੋਅ ਪੀਸ ਪਏ ਨੇ। ਇਹਨਾਂ ਦਾ ਬਹੁਤ ਮੈਨੂੰ ਸ਼ੋਅ ਰੂਮ ਬਹੁਤ ਅੱਛਾ ਲੱਗਿਆ। ਇਹ ਬੱਤਖਾਂ ਪਈਆਂ ਨੇ, ਬਹੁਤ ਪਿਆਰੇ ਪਿਆਰੇ ਇੱਥੇ ਸ਼ੋਅ ਪੀਸ ਪਏ ਨੇ। ਮੈਂ ਕਿਹਾ ਆਪਣੇ ਦਰਸ਼ਕਾਂ ਨੂੰ ਦਿਖਾ ਦੇਵਾਂ। ਇਹ ਗਮਲੇ ਬੜੇ ਪਿਆਰੇ ਪਿਆਰੇ ਗਮਲੇ ਪਏ ਨੇ। ਬਹੁਤ ਹੀ ਸੁੰਦਰ ਨਰਸਰੀ ਹੈ ਔਰ ਜਿਸ ਨੂੰ ਮੈਂ ਵੇਖ ਕੇ ਮੇਰਾ ਮਨ ਬਹੁਤ ਖੁਸ਼ ਹੋਇਆ ਔਰ ਮੇਰੇ ਕੋਲ ਰਿਹਾ ਨਹੀਂ ਗਿਆ ਔਰ ਮੈਂ ਕਿਹਾ ਵੀ ਚਲੋ ਦਰਸ਼ਕਾਂ ਨੂੰ ਰੂਬਰੂ ਕਰਾਉਂਦੇ ਹਾਂ। ਇਹ ਮਹਾਤਮਾ ਬੁੱਧ ਦੀ ਤਸਵੀਰ ਹੈ, ਹੱਥ ਵਿੱਚ ਬਣੀ ਹੋਈ ਹੈ। ਬਹੁਤ ਸੁੰਦਰ ਸੁੰਦਰ ਸ਼ੋਅ ਪੀਸ ਨੇ। ਤੁਸੀਂ ਕਦੀ ਤੁਹਾਨੂੰ ਮੌਕਾ ਮਿਲੇ ਤਾਂ ਇਸ ਨਰਸਰੀ 'ਚ ਜ਼ਰੂਰ ਆਓ ਔਰ ਨਰਸਰੀ 'ਚ ਆ ਕੇ ਤੁਸੀਂ ਵੀ ਕੁਛ ਨਾ ਕੁਛ ਜ਼ਰੂਰ ਖਰੀਦ ਕੇ ਲੈ ਕੇ ਜਾਓ। ਬਹੁਤ ਅੱਛੇ ਅੱਛੇ ਸ਼ੋਅ ਪੀਸ ਨੇ। ਆਓ ਹੁਣ ਤੁਹਾਨੂੰ ਮੈਂ ਥੋੜ੍ਹੀ ਦੇਰ ਦੇ, ਆਹ ਦੇਖੋ ਕਿੰਨੇ ਵਧੀਆ ਵਧੀਆ ਚੀਜ਼ਾਂ ਉਰੇ ਪਈਆਂ ਨੇ, ਰੰਗ ਬਰੰਗੇ ਗਮਲੇ ਪਏ ਨੇ। ਇੱਥੇ ਵੀ ਮਹਾਤਮਾ ਬੁੱਧ ਦੀ ਫੋਟੋ ਪਈ ਹੈ। ਚਲੋ ਦਰਸ਼ਕੋ, ਹੁਣ ਤੁਹਾਨੂੰ ਪੌਦਿਆਂ 'ਚ ਲੈ ਚੱਲਦਾ ਹਾਂ। ਪਿਆਰੇ ਪਿਆਰੇ ਸ਼ੋਅ ਪੀਸ ਪਏ ਨੇ। ਦਰਸ਼ਕੋ, ਜ਼ਰੂਰ ਇਸ ਨਰਸਰੀ 'ਚ ਇੱਕ ਵਾਰੀ ਦਰਸ਼ਨ ਦੇਵੋ। ਦਸ਼ਮੇਸ਼ ਨਰਸਰੀ ਦੇਵੀਗੜ੍ਹ ਰੋਡ ਪਟਿਆਲਾ ਵਿਖੇ ਹੈ। ਇਹ ਬੜੇ ਪਿਆਰੇ ਪਿਆਰੇ ਸ਼ੋਅ ਪੀਸ ਜਿਹੇ ਪਏ ਨੇ ਔਰ ਤੁਸੀਂ ਗਮਲੇ ਵੀ ਬੜੇ ਪਿਆਰੇ ਪਿਆਰੇ ਪਏ ਨੇ। ਤੁਸੀਂ ਜ਼ਰੂਰ ਇਸ ਇੱਕ ਵਾਰੀ ਨਰਸਰੀ 'ਚ ਆਓ। ਇਹ ਇੱਕ ਇਹਨਾਂ ਦਾ ਹੋਰ ਦੂਸਰਾ ਸ਼ੋਰੂਮ ਹੈ, ਜਿੱਥੇ ਦੇਖੋ ਇਹਨਾਂ ਦੇ ਬਹੁਤ ਬੜੇ ਛੋਟੇ ਛੋਟੇ ਗਮਲੇ, ਕਿੰਨੇ ਪਿਆਰੇ ਪਿਆਰੇ ਗਮਲੇ ਪਏ ਨੇ। ਔਰ ਮੈਂ ਕਹਿੰਦਾ ਇੰਨੀ ਇਹਨਾਂ ਨੇ ਇੱਥੇ ਸਜਾਵਟ ਕੀਤੀ ਹੋਈ ਹੈ ਔਰ ਮੈਂ ਕਹਿੰਦਾ ਇਹਨਾਂ ਨੇ ਜਿਹੜੀ ਨਰਸਰੀ ਬਣਾਈ ਹੈ ਨਾ, ਬਿਲਕੁਲ ਰੂਹ ਦੇ ਨਾਲ ਨਰਸਰੀ ਬਣਾਈ ਹੋਈ ਹੈ। ਵਾਕਈ ਇਹ ਕੁਦਰਤ ਦੇ ਨਾਲ ਜੁੜੇ ਹੋਏ ਇਨਸਾਨ ਨੇ। ਸਰਦਾਰ ਜੀ ਨਾਲ ਤੁਹਾਡੀ ਗੱਲ ਵੀ ਕਰਾਵਾਂਗੇ। ਔਰ ਬਹੁਤ ਹੀ ਪਿਆਰੇ ਪਿਆਰੇ ਦੇਖੋ ਇੱਥੇ ਗਮਲੇ ਪਏ ਨੇ, ਰੰਗ ਬਰੰਗੇ ਗਮਲੇ ਪਏ ਨੇ। ਦਰਸ਼ਕੋ, ਇੱਕ ਵਾਰੀ ਦਸ਼ਮੇਸ਼ ਨਰਸਰੀ ਪਟਿਆਲਾ ਵਿਖੇ ਜ਼ਰੂਰ ਆਓ। ਦੇਵੀਗੜ੍ਹ ਰੋਡ ਤੇ ਇਹ ਨਰਸਰੀ ਹੈ। ਤੁਹਾਡਾ ਵੀ ਮਨ ਖੁਸ਼ ਹੋ ਜਾਏਗਾ ਨਰਸਰੀ 'ਚ ਆ ਕੇ, ਕਿਉਂਕਿ ਇੰਨੇ ਪਿਆਰੇ ਪਿਆਰੇ ਦੇਖੋ, ਬੜੇ ਪਿਆਰੇ ਪਿਆਰੇ ਪੌਟਸ ਪਏ ਨੇ ਇੱਥੇ ਗਮਲੇ, ਫੁੱਲ ਪੌਦੇ ਲਗਾਉਣ ਲਈ। ਬਹੁਤ ਹੀ ਪਿਆਰੇ ਪਿਆਰੇ ਇੱਥੇ ਗਮਲੇ ਪਏ ਨੇ। ਦਰਸ਼ਕੋ, ਆਓ ਹੁਣ ਤੁਹਾਨੂੰ ਮੈਂ ਪੌਦਿਆਂ 'ਚ ਲੈ ਚੱਲਦਾ ਹਾਂ ਔਰ ਤੁਹਾਨੂੰ ਪੌਦੇ ਵੀ ਵਿਖਾਉਂਦੇ ਹਾਂ। ਨਰਸਰੀ ਬੜੀ ਹਰੀ ਭਰੀ ਨਰਸਰੀ ਹੈ। ਦਰਸ਼ਕੋ, ਆਓ ਤੁਹਾਨੂੰ ਮੈਂ ਨਰਸਰੀ ਵਿਖਾਉਂਦਾ ਹਾਂ ਔਰ ਹਰੀ ਭਰੀ ਨਰਸਰੀ ਹੈ। ਜਿੱਧਰ ਵੀ ਦੇਖੋ ਬੜੇ ਵਧੀਆ ਸਿਸਟਮੈਟਿਕ ਇੱਥੇ ਨਰਸਰੀ ਹੈ। ਹਰ ਗਮਲੇ ਅਲੱਗ ਥਾਂ ਤੇ ਪਏ ਨੇ, ਪੌਦਿਆਂ ਦੀ ਅਲੱਗ ਹੈ, ਸ਼ੋਅ ਪੀਸ ਅਲੱਗ ਨੇ। ਇਹ ਬਹੁਤ ਇਹਨਾਂ ਦਾ ਨਰਸਰੀ ਵਿੱਚ ਇੱਕ ਰਸਤਾ ਬਣਿਆ ਹੈ, ਦੋਨੋਂ ਸਾਈਡ, ਬੋਥ ਸਾਈਡ ਇੱਥੇ ਪੌਦੇ ਹੀ ਪੌਦੇ ਨੇ। ਤੁਹਾਨੂੰ ਮੈਂ ਇੱਥੇ ਸਾਰੀ ਗੱਲਬਾਤ ਵੀ ਸੁਣਾਊਂਗਾ। ਇਹ ਮੈਨੂੰ ਲੱਗਦਾ ਕੇਲਿਆਂ ਦੇ ਪੌਦੇ ਨੇ, ਬੜੇ ਪਿਆਰੇ ਪਿਆਰੇ ਇੱਥੇ ਗਮਲੇ ਵੀ ਪਏ ਨੇ। ਬਹੁਤ ਅੱਛੀ ਨਰਸਰੀ ਹੈ ਦਰਸ਼ਕੋ। ਮੈਂ ਇੱਕ ਵਾਰੀ ਫਿਰ ਆਪਣੇ ਦਰਸ਼ਕਾਂ ਨੂੰ ਬੇਨਤੀ ਕਰਾਂਗਾ, ਦਰਸ਼ਕੋ, ਤੁਸੀਂ ਇੱਕ ਵਾਰੀ ਦਸ਼ਮੇਸ਼ ਨਰਸਰੀ ਦੇਵੀਗੜ੍ਹ ਰੋਡ ਪਟਿਆਲਾ ਵਿਖੇ ਜ਼ਰੂਰ ਆਓ। ਉਹ ਤੁਹਾਡਾ ਇਸ ਨਰਸਰੀ 'ਚ ਆ ਕੇ ਤੁਸੀਂ ਇੱਕ ਕਿਸਮ ਦੇ ਕੁਦਰਤ ਨਾਲ ਜੁੜ ਜਾਓਗੇ। ਇਹ ਮਾਜੂ ਦੇ ਪੌਦੇ ਪਏ ਨੇ ਔਰ ਇਹ ਆਪਣਾ ਲੀਚੀ ਦੇ ਪੌਦੇ ਪਏ ਨੇ, ਕਿਉਂਕਿ ਮੈਨੂੰ ਵੀ ਲਗਭਗ 24-25 ਸਾਲ ਹੋ ਗਏ। ਅਸੀਂ ਜਿਹੜੀ Basant ritu ਯੂਥ ਕਲੱਬ ਤ੍ਰਿਪੜੀ ਪਟਿਆਲਾ ਹੈ, ਅਸੀਂ ਪਿੰਡਾਂ ਵਿੱਚ ਜਾ ਕੇ ਫ੍ਰੀ ਆਫ ਕਾਸਟ ਪੌਦੇ ਲਗਾਉਂਦੇ ਹਾਂ ਔਰ ਸਾਡੇ ਕਲੱਬ ਵੱਲੋਂ ਹੁਣ ਤੱਕ 3.5 ਲੱਖ ਪੌਦੇ ਲਗਾ ਚੁੱਕੇ ਹਾਂ ਅਸੀਂ ਔਰ 35-36 ਲੱਖ ਰੁਪਈਆ ਅਸੀਂ ਪੌਦਿਆਂ ਤੇ ਖਰਚ ਕੀਤਾ। ਅਸੀਂ ਕਿਸੇ ਕੋਲ ਵੀ 1 ਰੁਪਈਆ ਵੀ ਨਹੀਂ ਲੈਂਦੇ। ਔਰ ਫਲਦਾਰ ਘੱਟੋ ਘੱਟ ਪਟਿਆਲੇ 'ਚ ਅਸੀਂ 12 ਬਾਗ ਲਗਾਏ ਨੇ, 10 ਗੁਰੂ ਕੇ ਬਾਗ ਲਗਾਏ ਨੇ, ਦੋ ਬਾਗ ਅਸੀਂ ਹੋਰ ਨਾਮ ਦੇ ਲਗਾਏ ਨੇ। ਦਰਸ਼ਕੋ, ਇਹ ਆਂਵਲੇ ਹੈ, ਤੁਹਾਨੂੰ ਪੂਰੀ ਨਰਸਰੀ ਦਿਖਾ ਰਿਹਾ, ਹਰੀ ਭਰੀ ਨਰਸਰੀ ਹੈ ਔਰ ਮੈਂ ਤੁਹਾਡੀ ਇਹਦੇ ਨਾਲ ਗੱਲਬਾਤ ਵੀ ਕਰਾਵਾਂਗਾ। ਬੜੇ ਪਿਆਰੇ ਪਿਆਰੇ ਦੇਖੋ, ਇਹ ਖਜੂਰਾਂ ਦੇ ਪੇੜ ਲੱਗੇ ਨੇ ਔਰ ਹੌਲੀ ਹੌਲੀ ਮੈਂ ਤੁਹਾਨੂੰ ਆਪਣੀ ਇਸ ਨਰਸਰੀ ਦੇ ਸਾਰੀਆਂ ਚੀਜ਼ਾਂ ਦਿਖਾਣਾ। ਇੱਥੇ ਵਰਕਰ ਕੰਮ ਕਰ ਰਹੇ ਨੇ, ਬੀਬੀਆਂ ਕੰਮ ਕਰ ਰਹੀਆਂ ਨੇ ਔਰ ਸਾਰੀ ਗੱਲਬਾਤ ਕਰਾਂਗੇ। ਇਹ ਨਿੰਬੂ ਹੈ ਨਾ ਮੇਰੇ ਖਿਆਲ, ਮਾਲਟਾ। ਅੱਛਾ, ਇਹ ਅਮਰੂਦ ਔਰ ਮਾਲਟਾ ਦੇ ਇਹ ਪੌਦੇ ਨੇ ਦਰਸ਼ਕੋ। ਔਰ ਇੱਥੇ ਦੇਖੋ, ਇੱਕ ਖਰੀਦਦਾਰੀ ਕਰਨੇ ਆਏ ਹੋਏ ਨੇ। ਆਪਾਂ ਇਹਨਾਂ ਨੂੰ ਵੀ ਪੁੱਛਦੇ ਹਾਂ ਕਿ ਕਿੱਥੋਂ ਆਏ ਨੇ। आओ बात करते हैं। दर्शकों, ये हरियाणा से लगते हैं, ये बोलते भी हिंदी में बात करेंगे। हाँ जी भाई साहब, आपका क्या नाम है भाई साहब?
राजेंद्र।
राजेंद्र जी, आप हरियाणा से किस कस्बे से आए हो?
हम पेवे से आए हैं जी।
अच्छा, आप पेवे से आए हो। इस नर्सरी में पहली बार आए हो या पहले भी कभी आए हो?
नहीं, पहले भी ले गए।
अच्छा, और आज के पौधे कौन से लेकर जा रहे हो, फलदार?
हाँ जी, फलदार।
तो ये कहाँ लगाओगे, खेतों में लगाओगे, कहाँ लगाओगे?
ये खेत में लगाने हैं जी।
खेत में लगाओगे? अच्छा, अच्छा। तो राजेंद्र जी, आप दोबारा दूसरी बार इस नर्सरी में आए हो, तो आपको इस नर्सरी की सबसे अच्छी बात क्या लगी है?
ये ना पहले पेड़ ले गए थे, इसमें ਚੰਗਾ फल लगा जी। अच्छा। इसलिए दोबारा आए हैं लेने इसमें।
अच्छा, जो पौधे आप ले गए थे, पेड़े ले गए थे, उसको फल अच्छा लगा है। हाँ। तो इनका यानी आपका कहना, मैं भी फर्स्ट टाइम इस नर्सरी में आया हूँ।
जैसे अपना वहाँ एक तो चीकू का पेड़ा कामयाब होया वहाँ।
अच्छा।
और एक नींबू का पेड़ा।
अच्छा, तो राजेंद्र जी, आप अपने गांव का नाम भी तो बताओ हमारे दर्शकों को।
नाम जी जुरासी, पेवे के पास जुरासी है, जुरासी कलां।
जुरासी कलां आपका गांव है?
हाँ जी।
अच्छा, अच्छा, अच्छा। तो ये आप नर्सरी में दूसरी बार आए हो, आप क्या कहना चाहोगे जी? आप भी तो कुछ बोलो।
बढ़िया पेड़ा मिलता है जी यहाँ पर।
अच्छा, बढ़िया पेड़ा मिलता है।
फ्रूट अच्छा लगता है।
अच्छा, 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 बहुत अच्छी बात है। बाबा, आप भी तो कुछ बोलो ना।
ना मैं कभी ले गया, ना मैं आया।
अच्छा, आप फिर इनके साथ आए हो?
हाँ, ये तो हरियाणा पंजाब का गठबंधन हो रहा।
हाँ।
अरे, कब गठबंधन नहीं था? देखो, इंसानियत के तौर पे हम सारा भारत एक है। अगर किसी ने विभिन्नता में एकता की तस्वीर देखनी है तो वो मेरा भारत है। तो दर्शकों, बहुत बहुत शुक्रिया, आपने हमसे बात की। दोस्तों, ये इधर फलदार पौधे हैं, ये कीनू है, नींबू है और इधर अशोका ट्री है। चलो, अब आपको और साइड ले चलता हूँ। ये नाशपाती के पौधे हैं, बहुत तरह के पौधे हैं दर्शकों। मैं कोशिश करूँगा कुछ ना कुछ दिखाने की आपको। एकदम ये नर्सरी हरी भरी नर्सरी है दोस्तों, और मैं तो कुदरत से जुड़ा हुआ हूँ। पिछले मैं 25 साल, 24-25 साल से इसी तरह नर्सरियों में घूमता हूँ, पौधे खरीदता हूँ। और हम लोग जो हमारा Basant ritu यूथ क्लब त्रिपुरी पटियाला है, मैं उसका संस्थापक हूँ। दर्शकों, मेरे जीवन में एक नशा है और भगवान करे ये नशा सबको लग जाए कि आओ, कुदरत को बचाने के लिए, आने वाली नस्लों के लिए हम कुछ काम करें, इंसानियत की राह पे चलें, प्रेम बांटें, क्योंकि हमारी गुरबानी में भी लिखा है, "जिन प्रेम कियो तिन प्रभु पायो।" जो इंसान सबसे प्रेम करता है, भगवान उससे प्रेम करते हैं। हमें कोशिश करनी चाहिए कि हम सबसे प्रेम करें। दर्शकों, ये हमारा जो चैनल है, हिंदी पंजाबी का चैनल है। अभी वो हरियाणा के भाई थे तो उनसे हिंदी में बात कर रहा, तो वो मेरा हिंदी का फ्लो बन गया। कोई बात नहीं, हिंदी पंजाबी में दोनों में बात करूँगा मैं। दर्शकों, बहुत मेरे को तो ये नर्सरी इतनी अच्छी लगी है, मेरे पास कोई शब्द नहीं है ਕਿ ਮੈਂ ਤੁਹਾਨੂੰ ਆਪਣੇ ਸ਼ਬਦਾਂ ਰਾਹੀਂ ਬਿਆਨ ਕਰ ਸਕਾਂ ਕਿ ਇਹ ਨਰਸਰੀ ਕਿੰਨੀ ਵਧੀਆ ਨਰਸਰੀ और कितनी ਵੱਡੀ नर्सरी है। और मैं हिंदी में भी बता दूं आपको, ये दर्शकों, ये नर्सरी बहुत ਦਸ਼ਮੇਸ਼ ਨਰਸਰੀ ਦੇਵੀਗੜ੍ਹ ਰੋਡ ਪਟਿਆਲਾ पे है और कभी भी आप इस नर्सरी में आइए तो आपको बहुत अच्छा लगेगा। ये देखो, इन्होंने ये शो पीस रखे हुए हैं, बहुत अच्छे शो पीस हैं और इनके शोरूम में आकर ऐसा लगता है कि अलग सी दुनिया में हम आ गए हैं। ਦਰਸ਼ਕੋ, ਮੈਂ ਫਿਰ ਪੰਜਾਬੀ 'ਚ ਗੱਲ ਕਰਕੇ ਹਿੰਦੀ ਪੰਜਾਬੀ ਦੋਵਾਂ 'ਚ ਗੱਲ ਕਰਾਂਗਾ। ਇਹ ਇਹਨਾਂ ਦਾ ਸ਼ੋਰੂਮ ਪਿਆ, ਇੱਥੇ ਗਮਲੇ ਪਏ ਨੇ, ਲੋਹੇ ਦੇ ਗਮਲਿਆਂ ਦੇ ਸਟੈਂਡ ਪਏ ਨੇ ਔਰ ਟੇਬਲ ਕੁਰਸੀਆਂ ਵੀ ਪਈਆਂ ਨੇ। ਬਹੁਤ ਵਧੀਆ ਇਹਨਾਂ ਦਾ ਸ਼ੋਰੂਮ ਹੈ। ਦਰਸ਼ਕੋ, ਇਹ ਇੱਥੇ ਘੋੜਾ ਵੀ ਖੜਾ ਉਰੇ और ਇੱਥੇ भगवान बुद्ध की तस्वीर है। दोस्तों, बहुत ही अच्छा ये इनका शोरूम है। मेरा तो मन खुश हो गया, मेरा तो यहाँ से निकलने को दिल ही नहीं कर रहा। ये बागो बाग में ये तस्वीरें हैं, कलाकारों की तस्वीरें बनाई हुई हैं, कृतियाँ बनी हुई हैं दर्शकों। तो ये इस समय दशमेश नर्सरी के मैं उस शोरूम में हूँ जहाँ बड़े बड़े गमले पड़े हैं, गमलों के स्टैंड पड़े हैं, जिस स्टैंडों में हम गमले रखते हैं। दर्शकों, मैंने आपको बोला, ये मेरा चैनल हिंदी पंजाबी दोनों भाषाओं का है। और ये देखो, बहुत अच्छे अच्छे सुंदर सुंदर स्टैंड है। ये दशमेश नर्सरी है, देवीगढ़ रोड पटियाला पे है। और ये देखो, बहुत सुंदर है।
ये घोड़ा जी है जी, चेतन घोड़ा है ये, चेतक। दर्शकों, ये टर्मेरिया के पौधे, टर्मेरिया जो कि टाली से इसको बनाया गया है, टाली के इसको अपग्रेड किया गया है। ये बहुत सुंदर नर्सरी है। देखो, ये पाम के पौधे लहरा रहे हैं दर्शकों। वाकई मेरे को पटियाले की सबसे खूबसूरत नर्सरी ये लगी है, बहुत खूबसूरत है, हर तरफ सफाई का ध्यान रखा है। और मैं आपको ये दिखा रहा हूँ, बहुत दूर तक इसका वे बना हुआ है। यहाँ दोनों तरफ पाम के पौधे लगे हैं। दर्शकों, ये हरे भरे लहराते पौधे हैं। या मैं इसमें कुदरत की गोद में हूँ और मैं कुदरत की इस गोद का नज़ारा अपने दर्शकों को भी दे रहा हूँ। ये देखो, ये इंडोर इन्होंने पौधे लगा रखे हैं, जो इंडोर पौधे लगते, बहुत वैरायटी है इनके पास, बहुत वैरायटी है। मैं कहता हूँ दर्शकों, एक बार आपको दशमेश नर्सरी ज़रूर आना पड़ेगा। इतनी सुंदर नर्सरी, अपने बच्चों को लाओ, बच्चों को दिखाओ। ਦਰਸ਼ਕੋ, ਇਹ ਜਿਹੜੀ ਨਰਸਰੀ ਆ, ਦਸ਼ਮੇਸ਼ ਨਰਸਰੀ ਦੇ ਇਸ ਸਮੇਂ ਮੈਂ ਇਹਨਾਂ ਦੇ ਇੰਡੋਰ ਜਿਹੜੇ ਪੌਦੇ ਹੁੰਦੇ ਨੇ, ਉਹ ਪੌਦਿਆਂ ਦੇ ਨਾਲ ਤੁਹਾਨੂੰ ਵਿਖਾ ਰਿਹਾ ਹਾਂ। ਮੇਰਾ ਚੈਨਲ ਹਿੰਦੀ ਪੰਜਾਬੀ ਦੋਨੋਂ ਭਾਸ਼ਾ ਦਾ ਹੈ, Rajesh sharma Basant ritu YouTube channel। ਦਰਸ਼ਕੋ, ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਤਾਂ ਕਿ ਤੁਹਾਨੂੰ ਵੀ ਜਿਹੜਾ ਇਸ ਚੈਨਲ ਤੋਂ ਆਮਦਨ ਹੁੰਦੀ ਹੈ, ਅਸੀਂ ਪੌਦਿਆਂ ਤੇ ਲਗਾਉਂਦੇ ਹਾਂ, ਗਰੀਬ ਬੱਚਿਆਂ ਦੀ ਮਦਦ ਕਰਦੇ ਹਾਂ, ਗਰੀਬ ਰੋਗੀਆਂ ਦੇ ਅੱਖਾਂ ਦੇ ਆਪਰੇਸ਼ਨ ਕਰਵਾਉਂਦੇ ਹਾਂ। ਅਸੀਂ ਹੁਣ ਤੱਕ ਲਗਭਗ 700 ਬੰਦਿਆਂ ਦੇ, ਜ਼ਰੂਰਤਮੰਦਾਂ ਦੇ ਅੱਖਾਂ ਦੇ ਲੈਂਸ ਵਾਲੇ ਆਪਰੇਸ਼ਨ ਕਰਾ ਚੁੱਕੇ ਹਾਂ ਔਰ ਸਾਡੀ ਇਹ ਸੇਵਾ ਜਾਰੀ ਹੈ। ਦਰਸ਼ਕੋ, ਜਦ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਵੀਡੀਓ ਨੂੰ ਲਾਈਕ ਕਰੋਗੇ, ਦੇਖੋਗੇ, ਤਾਂ ਤੁਹਾਨੂੰ ਵੀ ਪੁੰਨ ਲੱਗੇਗਾ। ਇਹ ਦੇਖੋ, ਇੰਡੋਰ ਪਲਾਂਟਸ ਨੇ, ਸਾਰੇ ਇੰਡੋਰ ਪਲਾਂਟਸ ਨੇ। ਔਰ ਆਪਾਂ ਥੋੜ੍ਹੀ ਦੇਰ ਬਾਅਦ ਇਹਨਾਂ ਦੇ ਸਰਦਾਰ ਜੀ ਨਾਲ ਗੱਲ ਕਰਾਂਗੇ, ਜਿਨ੍ਹਾਂ ਦੀ ਇਹ ਨਰਸਰੀ ਹੈ। ਵਾਕਈ ਬਹੁਤ ਖੂਬਸੂਰਤ ਨਰਸਰੀ ਹੈ। ਦਰਸ਼ਕੋ, ਇਹ ਇਨਕਾ ਪਾਰਟ ਬੋਗਨਬੇਲ ਦਾ ਹੈ। ਇੱਥੇ ਬੋਗਨਬੇਲ ਦੇ ਕਈ ਕਲਰਸ ਨੇ ਔਰ ਜਿਹੜੇ ਕਿ ਪਿਆਰੇ ਪਿਆਰੇ ਕਲਰਸ ਨੇ, ਉਹ ਵੀ ਮੈਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਔਰ ਕਿਉਂਕਿ ਬੋਗਨਬੇਲ ਦੇ ਜਿਹੜੇ ਫੁੱਲ ਨੇ, ਬੜੀ ਤਰ੍ਹਾਂ ਦੇ ਫੁੱਲ ਹੁੰਦੇ ਨੇ। ਮੈਂ ਵੀ ਇਹਨਾਂ ਬੋਗਨਬੇਲਸ ਨੂੰ ਬਹੁਤ ਪਿਆਰ ਕਰਦਾ। ਬੜੀ ਥਾਵਾਂ ਤੇ ਅਸੀਂ ਲਗਾਈ ਵੀ ਹੈ, ਕਿਉਂਕਿ ਇਹ ਫੁੱਲ ਬੜੇ ਰੰਗ ਬਰੰਗੇ ਔਰ ਬੜੇ ਖੂਬਸੂਰਤ ਰੰਗ ਇਹਨਾਂ ਦੇ ਹੁੰਦੇ ਨੇ। ਕਈ ਤਰ੍ਹਾਂ ਦੀ ਬੋਗਨਬੇਲਸ ਨੇ ਔਰ ਇਹਨਾਂ ਦਾ ਇਹ ਜਿਹੜਾ ਪੋਰਸ਼ਨ ਹੈ, ਬੇਲ ਵਾਲਾ ਪੋਰਸ਼ਨ ਹੈ, ਜਿੱਥੇ ਬੇਲਾਂ ਹੀ ਬੇਲਾਂ ਦੇ ਪੌਦੇ ਮਿਲਦੇ ਨੇ। ਇੰਡੋਰ ਮੈਂ ਤੁਹਾਨੂੰ ਦਿਖਾ ਦਿੰਦਾ, ਬਹੁਤ ਤਰ੍ਹਾਂ ਦੇ। ਇਹ ਦੇਖੋ, ਇਹਨਾਂ ਦੇ ਬੇਲਾਂ ਪਈਆਂ ਨੇ। ਦਰਸ਼ਕੋ, ਤੁਹਾਨੂੰ ਇੱਕ ਵਾਰ ਇਸ ਦਸ਼ਮੇਸ਼ ਨਰਸਰੀ ਵਿੱਚ ਜ਼ਰੂਰ ਆਉਣਾ ਪਵੇਗਾ, ਕਿਉਂਕਿ ਇਹ ਨਰਸਰੀ ਬਹੁਤ ਸੁੰਦਰ ਨਰਸਰੀ ਹੈ, ਹਰੀ ਭਰੀ। ਮੈਂ ਇੰਨੀ ਵਿਸ਼ਾਲ ਨਰਸਰੀ ਪਟਿਆਲੇ 'ਚ ਨਹੀਂ ਵੇਖੀ ਔਰ ਮੈਂ ਆਪਣੇ ਆਪ ਨੂੰ ਬੜਾ ਕਿਸਮਤ ਵਾਲਾ ਮੰਨਦਾ ਹਾਂ ਕਿ ਮੈਂ ਇਸ ਨਰਸਰੀ 'ਚ ਆਇਆ, ਕਿਉਂਕਿ ਮੈਂ ਇਹਨਾਂ ਕੋਲ ਪੌਦੇ ਖਰੀਦੇ ਸੀਗੇ, ਪਰ ਮੈਂ ਇਹਨਾਂ ਦੀ ਨਰਸਰੀ 'ਚ ਨਹੀਂ ਆਇਆ ਸੀ। ਅੱਜ ਮੈਂ ਇਹਨਾਂ ਨੂੰ ਪੇਮੈਂਟ ਕਰਨ ਆਇਆ। ਸੰਡੇ ਨੂੰ ਅਸੀਂ ਪੌਦੇ ਲਗਾਏ ਸੀ ਤ੍ਰਿਪੜੀ ਵਿਖੇ, ਔਰ ਇਹਨਾਂ ਨੇ ਮੈਨੂੰ ਪੌਦੇ ਭੇਜਤੇ, ਤਾਂ ਇਹਨਾਂ ਨੇ ਕਿਹਾ ਵੀ ਪੇਮੈਂਟ ਦੀ ਸਾਨੂੰ ਕੋਈ ਚਿੰਤਾ ਨਹੀਂ ਹੈ, ਕਿਉਂਕਿ ਅਸੀਂ ਤੁਹਾਡੇ ਕਲੱਬ ਬਾਰੇ, ਬਸੰਤ ਰਿਤੂ ਬਾਰੇ ਜਾਣਦੇ ਹਾਂ ਔਰ ਤੁਸੀਂ ਬਹੁਤ ਦੇਰ ਤੋਂ ਪਟਿਆਲੇ ਵਿਖੇ ਕੰਮ ਕਰ ਰਹੇ ਹੋ। ਤਾਂ ਮੈਂ ਅੱਜ ਇਹਨਾਂ ਨੂੰ ਪੇਮੈਂਟ ਦੇਣ ਆਇਆ ਸੀ, ਚੈੱਕ ਦੇਣ ਆਇਆ ਸੀ। ਤਾਂ ਮੈਂ ਕਿਹਾ ਵੀ ਚਲੋ ਤੁਹਾਡੀ ਨਰਸਰੀ ਨੂੰ ਮੈਂ ਆਪਣੇ ਦਰਸ਼ਕਾਂ ਦੇ ਰੂਬਰੂ ਕਰ ਦੇਵਾਂ, ਦਰਸ਼ਕ ਵੀ ਇੱਥੇ ਆਉਣ ਔਰ ਕੁਛ ਨਾ ਕੁਛ ਇੱਥੋਂ ਖਰੀਦਦਾਰੀ ਕਰਨ ਔਰ ਇਸ ਕੁਦਰਤ ਦੇ ਨਜ਼ਾਰਿਆਂ ਦਾ ਜ਼ਰੂਰ ਇੱਕ ਵਾਰੀ ਦਰਸ਼ਨ ਜ਼ਰੂਰ ਕਰਨ।
ਦਰਸ਼ਕੋ, ਇੰਨੀ ਪਿਆਰੀ ਨਰਸਰੀ ਹੈ, ਇਹ ਦੇਖੋ ਕਿੰਨੇ ਵਧੀਆ ਵਧੀਆ ਪੌਦੇ ਨੇ, ਹਰ ਪਾਸੇ ਹਰੀ ਭਰੀ ਨਰਸਰੀ ਹੈ। ਵਾਹ, ਕਿਆ ਦਿਲ ਲੱਗ ਰਿਹਾ ਹੈ, ਬਹੁਤ ਮਨ ਖੁਸ਼ ਹੋ ਰਿਹਾ ਹੈ ਮੈਨੂੰ ਇਸ ਨਰਸਰੀ 'ਚ ਆ ਕੇ। ਦਰਸ਼ਕੋ, ਥੋੜ੍ਹੀ ਦੇਰ ਬਾਅਦ ਆਪਾਂ ਇਹਨਾਂ ਨਾਲ ਗੱਲ ਵੀ ਕਰਾਂਗੇ ਵੀ ਇੱਥੇ ਕਿੰਨੀ ਤਰ੍ਹਾਂ ਦੀ ਵੈਰਾਈਟੀ ਹੈ, ਕਿੰਨੀ ਵੱਡੀ ਇਹ ਨਰਸਰੀ ਹੈ, ਕਿੰਨੇ ਕਿੰਨੇ ਏਰੀਏ 'ਚ ਇਹ ਨਰਸਰੀ ਬਣੀ ਹੈ, ਸਾਰੀ ਆਪਾਂ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਔਰ ਤੁਹਾਨੂੰ ਇੱਕ ਵਾਰੀ ਬੇਨਤੀ ਕਰਾਂਗਾ ਕਿ ਤੁਸੀਂ Rajesh sharma Basant ritu YouTube channel ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ Like ਕਰੋ, share ਕਰੋ, ਤਾਂ ਕਿ ਤੁਸੀਂ ਵੀ ਇਸ ਨੂੰ ਦੇਖੋ ਔਰ ਤੁਹਾਡੇ ਜਿਹੜੇ ਦੋਸਤ ਨੇ ਉਹ ਵੀ ਇਸ ਵੀਡੀਓ ਨੂੰ ਦੇਖਣ ਔਰ ਇਹਦਾ ਆਨੰਦ ਲੈ ਸਕਣ। ਬਹੁਤ ਪਿਆਰੀ ਨਰਸਰੀ ਹੈ, ਬਹੁਤ ਹੀ ਪਿਆਰੀ ਨਰਸਰੀ ਹੈ ਔਰ ਇੰਨੀ ਵੈਰਾਈਟੀ ਮੈਂ ਨਹੀਂ ਕਦੀ ਦੇਖੀ ਕਿਤੇ ਕਿਸੇ ਨਰਸਰੀ ਵਿੱਚ। ਦਰਸ਼ਕੋ, ਇਹ ਜਿਹੜੇ ਲੋਕ ਇਸ ਤਰ੍ਹਾਂ ਦੀ ਨਰਸਰੀ ਦਾ ਕੰਮ ਕਰਦੇ ਨੇ, ਉਹ ਕੁਦਰਤ ਨੂੰ ਪਿਆਰ ਕਰਦੇ ਨੇ, ਕੁਦਰਤ ਨਾਲ ਜੁੜੇ ਹੋਏ ਲੋਕ ਨੇ। ਦੇਖੋ, ਵਪਾਰ ਇੱਕ ਅਲੱਗ ਚੀਜ਼ ਹੈ, ਕੁਦਰਤ ਨਾਲ ਜੁੜ ਕੇ ਕੰਮ ਕਰਨਾ ਉਹ ਇੱਕ ਅਲੱਗ ਵਿਸ਼ਾ ਹੈ। ਔਰ ਦੋਸਤੋ, ਜਦ ਇਹ ਦੋਨੋਂ ਵਿਸ਼ੇ ਜੁੜ ਜਾਂਦੇ ਨੇ ਤਾਂ ਉਹ ਨਿਖਾਰ ਆਉਂਦਾ ਹੈ। ਇਹ ਬਾਂਸਾਂ ਦੇ ਦਰਖਤ ਨੇ, ਇੱਥੇ ਬਾਂਸਾਂ ਦੇ ਦਰਖਤ ਵੀ ਮਿਲਦੇ ਨੇ, ਬਹੁਤ ਤਰ੍ਹਾਂ ਦੇ ਕੇਲਿਆਂ ਦੇ, ਬਹੁਤ, ਮੈਂ ਕਹਿੰਦਾ ਇੱਥੇ ਇੰਨੀ ਵੈਰਾਈਟੀ ਭਰੀ ਪਈ ਹੈ ਜਿਸ ਨੂੰ ਦੱਸਣਾ ਬਹੁਤ ਮੁਸ਼ਕਿਲ ਹੈ। ਦਰਸ਼ਕੋ, ਤੁਸੀਂ ਇੱਕ ਵਾਰੀ ਜ਼ਰੂਰ ਆਓ, ਇਸ ਨਰਸਰੀ ਨੂੰ ਜ਼ਰੂਰ ਵੇਖੋ, ਵਿਜ਼ਿਟ ਕਰੋ। ਇੱਥੋਂ ਕੁਛ ਨਾ ਕੁਛ ਤੁਸੀਂ ਅੱਛੇ ਅੱਛੇ ਪੌਦੇ ਲੈ ਕੇ ਜਾਓਗੇ। ਔਰ ਮੈਂ ਥੋੜ੍ਹੀ ਦੇਰ ਬਾਅਦ ਇਹ ਚੌਕਰਸੀਆ ਦੇ ਪੌਦੇ, ਬਹੁਤ ਵਧੀਆ ਚਕਰਸੀਆ ਦੇ ਪੌਦੇ ਖੜ੍ਹੇ ਨੇ, ਕਿਉਂਕਿ ਮੈਨੂੰ ਕਾਫੀ ਪੌਦਿਆਂ ਬਾਰੇ ਨੌਲੇਜ ਹੈ, ਕਿਉਂਕਿ 24-25 ਸਾਲ ਤੋਂ ਮੈਂ ਵੀ ਘੱਟੋ ਘੱਟ ਪਿੰਡ ਪਿੰਡ ਘੁੰਮਦਾ ਹਾਂ ਔਰ 500 ਪਿੰਡਾਂ ਵਿੱਚ ਮੈਂ ਪੌਦੇ ਪਲਾਂਟੇਸ਼ਨ ਕਰ ਚੁੱਕਿਆ ਹਾਂ। ਔਰ ਮੇਰੀ ਇਹ ਸੇਵਾ ਰੱਬ ਕਰੇ ਜਾਰੀ ਰਵੇ, ਜਦ ਤੱਕ ਮੇਰਾ ਜੀਵਨ ਹੈ ਮੈਂ ਪੌਦਿਆਂ ਦੀ ਸੇਵਾ ਕਰਦਾ ਰਵਾਂ, ਕੁਦਰਤ ਦੀ ਸੇਵਾ ਕਰਦਾ ਰਵਾਂ। ਇਹ ਦਰਸ਼ਕੋ, ਤੁਹਾਨੂੰ ਮੈਂ ਜਾਮਣਾਂ ਦੇ ਪੌਦੇ ਦਿਖਾ ਰਿਹਾ। ਬਹੁਤ ਵੱਡੇ ਵੱਡੇ ਜਾਮਣਾਂ ਦੇ ਪੌਦੇ ਪਏ ਨੇ, ਹਰ ਤਰ੍ਹਾਂ ਦਾ ਪੌਦਾ ਹੈ ਜੀ। ਮੈਂ ਦੇਖ ਲਿਆ ਨਰਸਰੀ 'ਚ ਘੁੰਮ ਕੇ, ਇਹਨਾਂ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਹੈ ਔਰ ਬੇਤਹਾਸ਼ਾ ਵੈਰਾਈਟੀ ਹੈ। ਇਹ ਦੇਖੋ, ਕਈ ਲੋਕ ਤਰਵੇਣੀ ਲਗਾਉਂਦੇ ਨੇ, ਪਿੱਪਲ ਦੇ ਪੌਦੇ ਕਿੱਡੇ ਕਿੱਡੇ ਖੜ੍ਹੇ ਨੇ। ਤੁਸੀਂ ਇੱਥੋਂ ਤਰਵੇਣੀ ਵੀ ਲੈ ਕੇ ਜਾ ਸਕਦੇ। ਇਹ ਪਿੱਪਲ ਦੇ ਪੌਦੇ ਕਿੱਡੇ ਕਿੱਡੇ ਖੜ੍ਹੇ ਨੇ, ਮੋਰ ਵੀ ਬੋਲ ਰਹੇ ਨੇ ਇਸ ਨਰਸਰੀ 'ਚ। ਦਰਸ਼ਕੋ, ਬਹੁਤ ਪਿਆਰੀ ਨਰਸਰੀ ਆ। ਆਓ ਹੁਣ ਤੁਹਾਨੂੰ ਉਸ ਸ਼ਖਸੀਅਤ ਨਾਲ ਮਿਲਾਉਂਦੇ ਹਾਂ ਜਿਨ੍ਹਾਂ ਦੀ ਇਹ ਨਰਸਰੀ ਹੈ ਔਰ ਗੱਲਬਾਤ ਕਰਦੇ ਹਾਂ। ਦਰਸ਼ਕੋ, ਆਓ ਤੁਹਾਨੂੰ ਰੂਬਰੂ ਕਰਾਉਂਦੇ ਹਾਂ ਦਸ਼ਮੇਸ਼ ਨਰਸਰੀ ਪਟਿਆਲਾ, ਜਿਹੜੀ ਕਿ ਦੇਵੀਗੜ੍ਹ ਰੋਡ ਤੇ ਹੈ। ਇਹ ਸਰਦਾਰ ਜੀ ਖੜ੍ਹੇ ਨੇ ਮੇਰੇ ਸਾਹਮਣੇ, ਉਹਨਾਂ ਨਾਲ ਤੁਹਾਡੀ ਆਪਾਂ ਗੱਲਬਾਤ ਕਰਾਉਂਦੇ ਹਾਂ। ਮੈਨੂੰ ਇਹਨਾਂ ਦਾ ਨਾਮ ਵੀ ਨਹੀਂ ਹਾਲੇ ਪਤਾ ਕੀ ਨਾਮ ਹੈ, ਸਾਰੀ ਗੱਲਬਾਤ ਕਰਾਂਗੇ, ਕਿਉਂਕਿ ਮੈਂ ਪਹਿਲੀ ਵਾਰ ਇਸ ਨਰਸਰੀ 'ਚ ਆਇਆ ਔਰ ਮੈਂ ਇਹਨਾਂ ਤੋਂ ਪੌਦੇ ਖਰੀਦੇ ਸੀਗੇ ਸੰਡੇ ਨੂੰ, ਅੱਜ ਇਹਨਾਂ ਦੀ ਪੇਮੈਂਟ ਕਰਨ ਆਇਆ ਸੀ। ਤਾਂ ਮੈਂ ਕਿਹਾ ਤੁਹਾਡੀ ਨਰਸਰੀ ਬਹੁਤ ਸੁੰਦਰ ਹੈ, ਉਹਦੀ ਵੀਡੀਓ ਕਰਦਾ, ਤੁਹਾਨੂੰ ਦਰਸ਼ਕਾਂ ਦੇ ਰੂਬਰੂ ਕਰਾਉਂਦਾ ਹਾਂ। ਮੈਂ ਇਹਨਾਂ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਆਪਣੇ ਚੰਦ ਸ਼ਬਦ ਤੁਹਾਡੇ ਨਾਲ ਸਾਂਝੇ ਕਰਾਂਗਾ, ਜਿਹੜੇ ਮੈਂ ਲਿਖੇ ਹੋਏ ਨੇ ਕਿ ਜੰਗਲ ਵੀ ਮੁੱਕ ਚੱਲੇ ਨੇ, ਰੁੱਖ ਰਹਿ ਗਏ ਟਾਵੇਂ ਟਾਵੇਂ ਨੇ, ਹੁਣ ਸਾਉਣ ਦੀਆਂ ਝੜੀਆਂ ਲੱਗਣ ਨਾ, ਕੁੜੀਆਂ ਦੇ ਮੁੱਕੇ ਸਾਵੇ ਨੇ, ਖੁਸ਼ਬੂ ਮੁੱਕੀ ਫੁੱਲਾਂ ਚੋਂ, ਗੁਲਦਸਤੇ ਘਰਾਂ 'ਚ ਭਾਵੇਂ ਨੇ, ਧਰਤੀ 'ਚ ਮੁੱਕਦਾ ਜਾਵੇ ਪਾਣੀ, ਪਰ ਅਸਾਂ ਤਾਂ ਝੋਨੇ ਲਾਉਣੇ ਨੇ, ਹੁਣ ਮੋਰ ਪੈਲਾਂ ਪਾਵਨ ਨਾ, ਜੰਗਲ ਢਲਦੇ ਹੋਏ ਪਰਛਾਵੇਂ ਨੇ, ਜੰਗਲ ਢਲਦੇ ਹੋਏ ਪਰਛਾਵੇਂ ਨੇ। ਦੋਸਤੋ, ਬੇਸ਼ੱਕ ਜੰਗਲ ਢਲਦੇ ਹੋਏ ਪਰਛਾਵੇਂ ਬਣਦੇ ਜਾ ਰਹੇ ਨੇ, ਪਰ ਜਿਸ ਮੈਂ ਦਸ਼ਮੇਸ਼ ਨਰਸਰੀ 'ਚ ਖੜ੍ਹਾ ਹਾਂ, ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਜਿਸ ਸ਼ਹਿਰ 'ਚ ਹੋਣ, ਮੈਨੂੰ ਨਹੀਂ ਲੱਗਦਾ ਕਿ ਉੱਥੇ ਜੰਗਲ ਖਤਮ ਹੋਣਗੇ ਜਾਂ ਹਰਿਆਵਲ ਖਤਮ ਹੋਏਗੀ। ਆਓ ਆਪਾਂ ਇਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਸਰਦਾਰ ਜੀ, ਮੈਂ Rajesh sharma Basant ritu YouTube channel ਤੋਂ ਤੁਹਾਡਾ ਸਵਾਗਤ ਕਰਦਾ ਹਾਂ ਔਰ ਮੈਨੂੰ ਬਹੁਤ ਅੱਛਾ ਲੱਗਿਆ ਹੈ ਕਿ ਦਸ਼ਮੇਸ਼ ਨਰਸਰੀ 'ਚ ਆ ਕੇ, ਜਿਹੜੀ ਕਿ ਤੁਹਾਡੀ ਇਹ ਨਰਸਰੀ ਦੇਵੀਗੜ੍ਹ ਰੋਡ ਤੇ ਹੈ, ਪਟਿਆਲੇ ਤੋਂ ਕੋਈ ਬਾਹਲੀ ਦੂਰ ਨਹੀਂ ਹੈ, ਬਹੁਤ ਨੇੜੇ ਹੀ ਹੈ, 5-6 ਕਿਲੋਮੀਟਰ ਦੂਰ ਹੈ ਦੇਵੀਗੜ੍ਹ ਰੋਡ ਤੇ। ਤਾਂ ਸਰਦਾਰ ਜੀ, ਸਭ ਤੋਂ ਪਹਿਲਾਂ ਆਪਣੇ ਸਾਡੇ ਦਰਸ਼ਕਾਂ ਨੂੰ ਆਪਣਾ ਨਾਮ ਦੱਸੋ।
ਰਣਜੀਤ ਸਿੰਘ ਜੀ।
ਸਰਦਾਰ ਰਣਜੀਤ ਸਿੰਘ ਜੀ, ਤੁਹਾਡਾ ਮੁਸਕਰਾਉਂਦਾ ਹੋਇਆ ਚਿਹਰਾ, ਖੁਸ਼ੀ ਭਰਿਆ ਚਿਹਰਾ, ਇਹ ਦੱਸਦਾ ਹੈ ਕਿ ਤੁਸੀਂ ਕੁਦਰਤ ਨਾਲ ਜੁੜਿਆ ਹੋਇਆ ਚਿਹਰਾ ਹੈ। ਇਹ ਦਿਲ ਕੁਦਰਤ ਨੂੰ ਪਿਆਰ ਕਰਦਾ ਹੈ ਔਰ ਲੋਕਾਂ ਨੂੰ ਵੀ ਪਿਆਰ ਕਰਦਾ ਹੈ। ਤਾਂ ਸਰਦਾਰ ਜੀ, ਸਭ ਤੋਂ ਪਹਿਲਾਂ ਮੇਰਾ ਕੁਐਸਚਨ ਇਹ ਹੈ ਕਿ ਤੁਸੀਂ ਕਿੰਨੀ ਦੇਰ ਤੋਂ ਇਸ ਨਰਸਰੀ ਪ੍ਰੋਫੈਸ਼ਨਲ ਵਿੱਚ ਹੋ ਔਰ ਕਿਉਂ ਹੋ? ਜੇ ਤੁਸੀਂ ਕੁਦਰਤ ਨੂੰ ਪਿਆਰ ਕਰਦੇ ਹੋ ਤਾਂ ਤੁਸੀਂ ਇਸ ਪ੍ਰੋਫੈਸ਼ਨਲ 'ਚ ਆਏ ਜਾਂ ਤੁਸੀਂ ਕੋਈ ਐਗਰੀਕਲਚਰ ਦੀ ਐਜੂਕੇਸ਼ਨ ਕੀਤੀ ਹੈ ਤਾਂ ਆਏ?
ਸਰ, ਸਾਨੂੰ 30 ਸਾਲ ਹੋ ਗਏ ਜੀ ਇਹ ਨਰਸਰੀ 'ਚ, 1993 ਤੋਂ ਨਰਸਰੀ ਹੈ ਸਾਡੀ।
ਅੱਛਾ, 93 ਤੋਂ ਤੁਹਾਡੀ ਨਰਸਰੀ ਹੈ।
30 ਸਾਲ ਹੋ ਗਏ ਜੀ। ਸਾਨੂੰ ਮਤਲਬ ਪਲਾਂਟਸ ਦੇ ਨਾਲ ਪਿਆਰ ਹੈ। ਬਿਲਕੁਲ। ਇਸ ਕਰਕੇ ਅਸੀਂ, ਮਤਲਬ ਸ਼ੌਂਕ ਹੈ ਸਾਡਾ ਤੇ ਸਾਨੂੰ ਅੱਛਾ ਲੱਗਦਾ ਜੀ।
ਦੇਖੋ, ਇਹਨਾਂ ਨੇ ਕਿਹਾ ਕਿ ਮੈਨੂੰ ਇਸ ਪਲਾਂਟਸ ਨਾਲ ਪਿਆਰ ਹੈ, ਕੁਦਰਤ ਨਾਲ ਪਿਆਰ ਹੈ, ਤਾਂ ਹੀ ਮੈਂ ਇਸ ਪ੍ਰੋਫੈਸ਼ਨ ਨਾਲ ਜੁੜਿਆ ਹਾਂ। ਹਾਂਜੀ। ਯਾਨੀ 30 ਸਾਲ ਤੋਂ ਤੁਸੀਂ ਇਹ ਨਰਸਰੀ ਦਾ ਕੰਮ ਕਰ ਰਹੇ ਹੋ। ਇੱਕ ਨਾਮ ਦੁਬਾਰਾ ਦੱਸਿਓ, ਕੀ ਦੱਸਿਆ ਸੀ?
ਰਣਜੀਤ ਸਿੰਘ।
ਰਣਜੀਤ ਸਿੰਘ ਜੀ, ਤੁਸੀਂ ਇਸ 30 ਸਾਲ ਤੋਂ ਇਸ ਨਰਸਰੀ 'ਚ ਕੰਮ, ਤੁਹਾਡੀ ਹੀ ਨਰਸਰੀ ਹੈ। ਇਹ ਕਿੱਡੀ ਵੱਡੀ ਇੱਕ ਨਰਸਰੀ ਹੈ ਤੁਹਾਡੀ?
3 ਏਕੜ 'ਚ ਹੈ ਜੀ ਸਾਡੇ।
ਅੱਛਾ, 3 ਏਕੜ 'ਚ ਦੋਸਤੋ ਨਰਸਰੀ ਹੈ। ਔਰ ਇੱਥੇ ਕਿੰਨੀ ਕੁ ਵੈਰਾਈਟੀ ਹੋਏਗੀ ਤੁਹਾਡੀ ਨਰਸਰੀ 'ਚ?
ਤਕਰੀਬਨ ਤਕਰੀਬਨ ਹਰ ਚੀਜ਼ ਹੈ ਜੀ, ਹਰ ਪਲਾਂਟ ਹੈ, ਫਰੂਟ ਪਲਾਂਟ ਹੋ ਗਏ, ਟਰੀ ਹੋ ਗਏ, ਪਾਮਸ ਹੋ ਗਏ, ਹਰ ਚੀਜ਼ ਜੋ ਵੀ ਪਲਾਂਟ ਹੁੰਦਾ ਤਕਰੀਬਨ ਸਾਰਾ ਕੁਛ ਅਸੀਂ ਰੱਖਦੇ ਹਾਂ।
ਮੈਂ ਦੇਖਿਆ ਤੁਹਾਡਾ ਸ਼ੋਰੂਮ ਬਹੁਤ ਪਿਆਰਾ ਹੈ। ਹਾਂਜੀ। ਜਿਹੜੇ ਤੁਹਾਡੇ ਉੱਥੇ ਪੌਟਸ ਪਏ ਨੇ, ਗਮਲੇ ਪਏ ਨੇ, ਸਟੈਂਡਸ ਪਏ ਨੇ, ਬਿਹਤਰੀਨ ਨੇ, ਬਿਹਤਰੀਨ ਨੇ। ਸਰ ਰਣਜੀਤ ਸਿੰਘ ਜੀ, ਇਹ ਤੁਸੀਂ ਜਿਹੜਾ ਇਹ ਇਸ ਤਰ੍ਹਾਂ ਜੁੜ ਕੇ ਕੰਮ ਕਰਦੇ ਹੋ, ਕਿੱਥੋਂ ਪ੍ਰੇਰਣਾ ਮਿਲੀ ਤੁਹਾਨੂੰ?
ਬਸ ਅਸੀਂ ਪਹਿਲਾਂ ਤੋਂ ਹੀ, ਮਤਲਬ ਸਾਡੇ ਫਾਦਰ ਸਾਹਿਬ ਜਿਵੇਂ ਖੇਤੀ ਦਾ ਕੰਮ ਕਰਦੇ ਸੀਗੇ, ਤਾਂ ਇਸ ਚੀਜ਼ ਨਾਲ ਅਸੀਂ ਜੁੜੇ ਹੋਏ ਸੀ। ਅੱਛਾ। ਫਿਰ ਹੌਲੀ ਹੌਲੀ ਨਰਸਰੀ ਦੀ ਲਾਈਨ 'ਚ ਆ ਗਏ ਅਸੀਂ।
ਅੱਛਾ, ਤੁਹਾਡਾ ਬੇਸਿਕਲੀ ਪਿੰਡ ਕਿਹੜਾ ਹੈ?
ਇਹੀ ਹੈ ਜੀ ਆਪਣਾ ਇੱਥੇ ਹੀ, ਦੇਵੀਗੜ੍ਹ ਰੋਡ ਤੇ ਈਸ਼ਵਰ ਨਗਰ ਪਿੰਡ ਪੈਂਦਾ ਜੀ।
ਅੱਛਾ, ਈਸ਼ਵਰ ਨਗਰ ਪਿੰਡ ਹੈ ਦੋਸਤੋ। ਦੋਸਤੋ, ਮੇਰਾ ਪਿੰਡ ਵੀ ਜ਼ਿਲ੍ਹਾ ਹੁਸ਼ਿਆਰਪੁਰ ਦਾ ਹੈ। ਮੈਂ ਵੀ ਇੱਕ ਪੇਂਡੂ ਬੰਦਾ ਹਾਂ, ਕੁਦਰਤ ਨਾਲ ਜੁੜਿਆ ਹੋਇਆ, ਪਰ ਇੱਥੇ ਸਰਕਾਰੀ ਨੌਕਰੀ ਕਰਦਾ ਖੇਲ ਮੰਤਰਾਲੇ ਵਿਭਾਗ ਵਿੱਚ, ਤਾਂ ਮੈਨੂੰ ਇਹ ਨਰਸਰੀ 'ਚ ਆਉਣ ਦਾ ਮੌਕਾ ਮਿਲਿਆ, ਬਹੁਤ ਅੱਛਾ ਲੱਗਿਆ। ਤਾਂ ਰਣਜੀਤ ਸਿੰਘ ਜੀ, ਤੁਹਾਡੇ ਕੋਲ ਤੁਸੀਂ ਕਿਹਾ ਵੀ ਹਰ ਤਰ੍ਹਾਂ ਦੀ ਵੈਰਾਈਟੀ ਹੈ, ਫਲਦਾਰ ਪੌਦੇ ਨੇ, ਛਾਂਦਾਰ ਪੌਦੇ ਨੇ, ਗਮਲਿਆਂ ਵਾਲੇ ਪੌਦੇ ਨੇ, ਬੇਲਾਂ ਨੇ, ਤਮਾਮ ਇੱਥੇ ਤੁਹਾਡੇ ਕੋਲ ਪੌਦਿਆਂ ਦੀ ਵੈਰਾਈਟੀ ਹੈ। ਔਰ ਤੁਹਾਡੇ ਕੋਲ ਇੱਥੇ ਕਿੰਨੇ ਕੁ ਮੁਲਾਜ਼ਮ ਕੰਮ ਕਰਦੇ ਨੇ?
ਸਾਡੇ ਕੋਲ ਇੱਥੇ ਤਕਰੀਬਨ 15 ਦੇ ਕਰੀਬ ਮੁਲਾਜ਼ਮ ਨੇ।
ਅੱਛਾ, 15 ਦੇ ਤਕਰੀਬਨ ਮੁਲਾਜ਼ਮ ਕੰਮ ਕਰਦੇ ਨੇ।
ਹਾਂ, ਲੇਡੀਜ਼ ਐਂਡ ਜੈਂਟਸ ਵਗੈਰਾ ਸਾਰੇ ਮਿਲਾ ਕੇ।
ਅੱਛਾ, ਅੱਛਾ, ਅੱਛਾ।
15 ਦੇ ਕਰੀਬ।
ਤਾਂ ਤੁਸੀਂ ਕੁਦਰਤ ਨਾਲ ਜੁੜੇ ਹੋਏ ਹੋ, ਤਾਂ ਲੋਕਾਂ ਨੂੰ ਤੁਸੀਂ ਪੌਦਿਆਂ ਨੂੰ ਲਗਾਉਣ ਬਾਰੇ, ਕੁਦਰਤ ਨਾਲ ਜੁੜਨ ਦੇ ਬਾਰੇ ਤੁਸੀਂ ਕਿਆ ਵਿਚਾਰ ਦਿੰਦੇ ਹੋ, ਕਿਆ ਆਪਣਾ ਮੈਸੇਜ ਦੇਣਾ ਚਾਹੋਗੇ?
ਮੈਸੇਜ ਤਾਂ ਇਹੀ ਹੈ ਜੀ ਕਿ ਸਾਨੂੰ ਵੱਧ ਤੋਂ ਵੱਧ ਜਿਸ ਤਰ੍ਹਾਂ ਇਹ ਪਲਾਂਟਸ ਹੋ ਗਏ, ਟਰੀ ਹੋ ਗਏ, ਜ਼ਿਆਦਾ ਤੋਂ ਜ਼ਿਆਦਾ।
ਹਾਂਜੀ।
ਜਿਹੜੇ ਛਾਇਆਦਾਰ ਟਰੀ ਨੇ, ਵੱਡੇ ਪਲਾਂਟਸ ਨੇ, ਉਹ ਸਾਨੂੰ ਜ਼ਿਆਦਾ ਲਗਾਉਣੇ ਚਾਹੀਦੇ ਨੇ।
ਹਾਂ, ਛਾਇਆਦਾਰ।
ਹਾਂਜੀ, ਹਾਂਜੀ।
ਬਿਲਕੁਲ, ਬਿਲਕੁਲ। ਤਾਂ ਕਿ ਦੇਖੋ,
ਕਿਉਂਕਿ ਜੋ ਸਾਨੂੰ ਜੋ ਚੀਜ਼ ਮਿਲਣੀ ਹੈ, ਆਕਸੀਜਨ ਲਾ ਲਓ ਜਾਂ ਜੋ ਵੀ ਚੀਜ਼ ਕੁਦਰਤ ਵੱਲੋਂ ਮਿਲਣੀ ਹੈ, ਉਹ ਛੋਟੇ ਮੋਟੇ ਪਲਾਂਟਸ ਚੋਂ ਨਹੀਂ ਮਿਲਣੀ, ਸਾਨੂੰ ਵੱਡੇ ਹੀ ਦਰਖਤਾਂ ਚੋਂ ਹੀ ਮਿਲਣੀ ਹੈ।
ਮਿਲਣੀ ਹੈ, ਬਿਲਕੁਲ।
ਸਾਨੂੰ ਦਰਖਤ ਲਗਾਉਣੇ ਚਾਹੀਦੇ ਨੇ ਜ਼ਿਆਦਾ ਤੋਂ ਜ਼ਿਆਦਾ।
ਸਰਦਾਰ ਰਣਜੀਤ ਸਿੰਘ ਜੀ, ਦੇਖੋ, ਮੈਂ ਇੱਕ ਬੜਾ ਖੁਸ਼ ਹਾਂ ਕਿ ਮੈਂ ਤੁਹਾਡੇ ਕੋਲ ਫੋਨ ਕੀਤਾ, ਪਲਾਂਟਸ ਮੰਗੇ, ਤੁਸੀਂ ਪਲਾਂਟਸ ਭੇਜਤੇ। ਮੈਂ ਤੁਹਾਨੂੰ ਪੇਮੈਂਟ ਦੀ ਗੱਲ ਕੀਤੀ ਕਿ ਤੁਹਾਨੂੰ ਪੇਮੈਂਟ, ਤੁਸੀਂ ਕਿਹਾ ਵੀ ਮੈਨੂੰ ਪੇਮੈਂਟ ਦੀ ਕੋਈ ਚਿੰਤਾ ਨਹੀਂ ਹੈ। ਔਰ ਸੰਡੇ ਨੂੰ ਪਲਾਂਟ ਗਏ ਸੀ ਤੇ ਅੱਜ ਮੈਂ ਤੁਹਾਡੀ ਪੇਮੈਂਟ ਦੇਣ ਆਇਆ।
ਹਾਂਜੀ।
ਪਰ ਰਣਜੀਤ ਸਿੰਘ ਜੀ, ਤੁਹਾਡੀ ਗੱਲ 'ਚ ਬਹੁਤ ਸੱਚਾਈ ਹੈ ਕਿ ਗਮਲਿਆਂ ਦੇ ਪੌਦਿਆਂ ਨਾਲ ਸਾਨੂੰ ਇੰਨਾ ਫਾਇਦਾ ਨਹੀਂ ਹੋਣਾ, ਸਾਨੂੰ ਵੱਡੇ ਟਰੀਜ਼ ਲਗਾਉਣੇ ਪੈਣਗੇ।
ਹਾਂ। ਹਾਂਜੀ।
ਰਣਜੀਤ ਸਿੰਘ ਜੀ, ਦੇਖੋ, ਦਰਖਤਾਂ ਦੀ, ਪੁਰਾਣੇ ਦਰਖਤ ਮਿਲਦੇ ਨਹੀਂ।
ਹਾਂਜੀ।
ਦਰਖਤਾਂ ਦੀ ਘਾਟ ਕਾਰਨ 1000 ਪ੍ਰਜਾਤੀ ਪੰਛੀਆਂ ਦੀ ਖਤਮ ਹੋ ਚੁੱਕੀ ਹੈ ਔਰ ਹੋਰ ਪ੍ਰਜਾਤੀਆਂ ਖਤਮ ਹੋਣ ਦੇ ਕਗਾਰ ਤੇ ਨੇ। ਤਾਂ ਤੁਹਾਡਾ ਇਹੀ ਮੈਸੇਜ ਹੈ ਵੀ ਉਹ ਦੁਨੀਆ ਦੇ ਲੋਕੋ, ਸਵਾਰਥ ਭਰਿਆ ਜੀਵਨ ਛੱਡ ਕੇ ਆਓ, ਆਪਾਂ ਆਉਣ ਵਾਲੀਆਂ ਨਸਲਾਂ ਲਈ ਜੀਏ, ਕੁਝ ਐਸਾ ਕੰਮ ਕਰੀਏ ਕਿ ਅਸੀਂ ਆਪਣੇ ਇਸ ਸਮਾਜ ਨੂੰ ਸੁੰਦਰ ਬਣਾ ਸਕੀਏ। ਇਹੀ ਕਹਿਣ ਦਾ ਮਤਲਬ ਹੈ ਜੀ?
ਬਿਲਕੁਲ ਜੀ, ਬਿਲਕੁਲ।
ਅੱਛਾ, ਹੋਰ ਕੋਈ ਚੱਲਦੇ ਚੱਲਦੇ ਕੋਈ ਗੱਲ ਤੁਹਾਡੇ ਮਨ ਵਿੱਚ ਹੈ ਤਾਂ ਆਪਣੀ ਨਰਸਰੀ ਬਾਰੇ ਜ਼ਰੂਰ ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰੋ, ਤਾਂ ਕਿ ਮੇਰੇ ਦਰਸ਼ਕ ਜਦ ਇਹ ਤੁਹਾਡੀ ਵੀਡੀਓ ਦੇਖਣਗੇ, ਨਰਸਰੀ ਦੀ ਵੀਡੀਓ ਦੇਖਣਗੇ, ਤੁਹਾਡੇ ਕੋਲ ਜ਼ਰੂਰ ਆਉਣਗੇ, ਤਾਂ ਜ਼ਰੂਰ ਤੁਹਾਡੇ ਕੋਲ ਜ਼ਰੂਰ ਆਉਣਗੇ। ਕੁਝ ਕਹਿਣਾ ਚਾਹੋਗੇ ਤਾਂ ਤੁਸੀਂ ਕਹਿ ਸਕਦੇ ਹੋ।
ਸਰ, ਅਸੀਂ ਇਹੀ ਕਹਿਣਾ ਕਿ ਜਿਸ ਨੂੰ ਮਤਲਬ ਕੋਈ ਚੀਜ਼ ਲੋੜ ਹੈ ਇਹਦੀ, ਫਰੂਟ ਪਲਾਂਟ ਹੋ ਗਏ ਜਾਂ ਕੋਈ ਵੀ ਚੀਜ਼ ਦੀ ਜ਼ਰੂਰਤ ਹੈ, ਤਾਂ ਸਾਡੇ ਕੋਲ ਇੱਕ ਵਾਰੀ ਆ ਕੇ ਤੁਸੀਂ ਦੇਖੋ। ਸਾਡੇ ਕੋਲ ਸਾਰੀ ਚੀਜ਼ ਵਧੀਆ ਹੈਗੀ ਤੇ ਬੈਸਟ ਰੇਟ ਨੇ ਜੋ ਵੀ ਹੈਗਾ।
ਨਹੀਂ, ਦੇਖੋ, ਰੇਟ ਤੁਹਾਡੇ ਬਹੁਤ ਬੈਸਟ ਨੇ, ਬਹੁਤ ਜੈਨੂਅਨ ਰੇਟ ਨੇ। ਦਰਸ਼ਕੋ, ਇਹਨਾਂ ਦੇ ਰੇਟ ਇੰਨੇ ਜੈਨੂਅਨ ਰੇਟ ਨੇ, ਤੁਹਾਨੂੰ ਕਿਤੇ ਵੀ ਨਹੀਂ ਮਿਲਣੇ। ਇਹ ਤਾਂ ਮੈਂ ਦੇਖ ਲਿਆ ਇਹਨਾਂ ਦਾ। ਦੇਖੋ, ਮੈਂ ਜਿਹੜਾ ਵਤੀਰਾ ਹੈ, ਬਹੁਤ ਵਧੀਆ ਵਤੀਰਾ ਹੈ ਇਹਨਾਂ ਦਾ। ਤਾਂ ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਦੇ। ਆਖਿਰ ਵਿੱਚ ਮੈਂ ਫਿਰ ਆਪਣੇ ਲਿਖੀ ਹੋਈ ਪੰਕਤੀਆਂ ਨਾਲ ਇਹਨਾਂ ਦੀ ਗੱਲਬਾਤ ਨੂੰ ਸਮਾਪਤ ਕਰਾਂਗਾ। ਰੁੱਖਾਂ ਨੂੰ ਨਾ ਕੱਟ ਹਾਣੀਆਂ, ਇਹਨਾਂ ਵਿੱਚ ਸਾਡੀ ਜਾਨ ਹਾਣੀਆਂ, ਸਾਡੀਆਂ ਬਾਹਾਂ ਦੇ ਵਾਂਗ ਝੂਲਣ, ਟਹਿਣੇ ਰੁੱਖਾਂ ਦੀ ਸ਼ਾਨ ਹਾਣੀਆਂ। ਥੱਕ ਟੁੱਟ ਕੇ ਬਹਿ ਜੇ ਜੋ ਕਿ ਇਹਨਾਂ ਦੀ ਛਾਵੇਂ, ਥੱਕ ਟੁੱਟ ਕੇ ਜੇ ਬਹਿ ਜੇ ਇਹਨਾਂ ਦੀ ਛਾਵੇਂ, ਤਾਂ ਪੱਤਰ ਗੀਤਾਂ ਦੀ ਖਾਨ ਹਾਣੀਆਂ। ਆਖੇ ਬਾਬਾ ਮੇਰਾ, ਆਖੇ ਬਾਬਾ ਮੇਰਾ, ਕੰਮ ਆਉਣਗੇ ਟਾਹਣੇ ਤੇਰੇ, ਜਦ ਤੂੰ ਛੱਡੇਂਗਾ ਇਹ ਜਹਾਨ ਹਾਣੀਆਂ। ਰੁੱਖਾਂ ਨੂੰ ਨਾ ਤੂੰ ਕੱਟ ਹਾਣੀਆਂ, ਰੁੱਖਾਂ ਨੂੰ ਨਾ ਤੂੰ ਕੱਟ ਹਾਣੀਆਂ। ਰਣਜੀਤ ਸਿੰਘ ਜੀ, ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਗੱਲਬਾਤ ਕੀਤੀ ਔਰ ਸਾਡੇ ਦਰਸ਼ਕਾਂ ਨੂੰ ਵੀ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਡੀ ਗੱਲਬਾਤ ਬਹੁਤ ਪਸੰਦ ਆਏਗੀ। ਬਹੁਤ ਬਹੁਤ ਸ਼ੁਕਰੀਆ, thank you. ਦਰਸ਼ਕੋ, ਮੇਰੇ ਬਿਲਕੁਲ ਕੈਮਰੇ ਸਾਹਮਣੇ ਸਰਦਾਰ ਜੀ ਖੜ੍ਹੇ ਨੇ, ਆਓ ਤੁਹਾਡੇ ਨਾਲ ਰੂਬਰੂ ਕਰਾਉਂਦੇ ਹਾਂ। ਸਰਦਾਰ ਜੀ, ਆਪਣਾ ਸ਼ੁਭ ਨਾਮ ਜੀ?
ਬਲਬੀਰ ਸਿੰਘ ਹੈ ਜੀ।
ਸਰਦਾਰ ਬਲਬੀਰ ਸਿੰਘ ਜੀ, ਅਸੀਂ ਤੁਹਾਡਾ Rajesh sharma Basant ritu YouTube channel ਤੋਂ ਤੁਹਾਡਾ ਸਵਾਗਤ ਕਰਦੇ ਹਾਂ।
ਠੀਕ ਹੈ।
ਬਹੁਤ ਅੱਛਾ ਲੱਗਿਆ ਤੁਹਾਡੀ ਦਸ਼ਮੇਸ਼ ਨਰਸਰੀ ਚ ਆ ਕੇ, ਬੜਾ ਮਨ ਖੁਸ਼ ਹੋਇਆ। ਬਹੁਤ ਪਿਆਰੀ ਨਰਸਰੀ ਹੈ, ਹਰੀ ਭਰੀ ਨਰਸਰੀ ਹੈ, ਬਹੁਤ ਵੈਰਾਈਟੀ ਹੈ ਇਸ ਨਰਸਰੀ ਦੇ ਅੰਦਰ।
ਹਾਂਜੀ।
ਔਰ ਤੁਸੀਂ ਇਹ ਦੱਸੋ, ਕਿੰਨੀ ਦੇਰ ਤੋਂ ਤੁਸੀਂ ਇਹ ਨਰਸਰੀ 'ਚ ਕੰਮ ਕਰ ਰਹੇ ਹੋ?
ਇਹ ਹੋ ਗਏ ਜੀ, 32 ਕੁ ਸਾਲ ਹੋ ਗਏ ਜੀ।
ਅੱਛਾ, ਤੁਹਾਨੂੰ 32 ਸਾਲ ਹੋ ਗਏ ਇਸ ਨਰਸਰੀ 'ਚ ਸੇਵਾ ਕਰਦੇ?
ਹਾਂਜੀ।
ਤਾਂ ਅੱਛਾ, ਇਹ ਦੱਸੋ ਕਿ ਤੁਸੀਂ ਲੋਕਾਂ ਨੂੰ ਕੁਦਰਤ ਨਾਲ ਜੋੜਨ ਲਈ ਪੌਦੇ ਲਗਾਉਣ ਬਾਰੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਪ੍ਰੇਰਦੇ ਹਾਂ ਜੀ ਲੋਕਾਂ ਨੂੰ ਬਈ ਬੂਟੇ ਲਾਵੋ, ਬੂਟਿਆਂ ਦਾ ਲਾਭ ਹੈਗਾ, ਬਾਗ ਲਾਵੋ। ਹਾਂ। ਤੇ ਛਾਂ ਵਾਲੇ ਬੂਟੇ ਲਾਵੋ, ਆਕਸੀਜਨ ਮਿਲਦੀ ਆ, ਵਾਤਾਵਰਨ ਚੰਗਾ ਰਹਿੰਦਾ, ਇਹ ਚੀਜ਼ਾਂ ਦੱਸਨੇ ਆ।
ਸਰਦਾਰ ਜੀ, ਬਹੁਤ ਅੱਛੀ ਗੱਲ ਤੁਸੀਂ ਕਹੀ। ਤੁਹਾਡਾ ਮਨ ਦੇ ਅੰਦਰ ਜਿਹੜੇ ਭਾਵ ਨੇ, ਜਿਹੜੀ ਭਾਵਨਾ ਨਾਲ ਤੁਸੀਂ ਮੈਨੂੰ ਮੈਸੇਜ ਦਿੱਤਾ ਹੈ ਕਿ ਲੋਕਾਂ ਨੂੰ ਤੁਸੀਂ ਅਵੇਅਰ ਕਰਦੇ ਹੋ ਕਿ ਵੱਧ ਤੋਂ ਵੱਧ ਪੌਦੇ ਲਾਓ, ਔਰ ਤੁਸੀਂ ਕਿਆ ਸਮਝਦੇ ਹੋ ਕਿ ਤੁਹਾਡੀ ਇਹ ਗੱਲਬਾਤ ਨਾਲ ਲੋਕ ਕੁਛ ਸਿੱਖ ਰਹੇ ਨੇ ਤੁਹਾਡੇ ਤੋਂ, ਹਾਂਜੀ, ਜੁੜ ਰਹੇ ਨੇ, ਅੱਗੇ ਨਾਲੋਂ ਕੋਈ ਫਰਕ ਪਿਆ ਹੈ ਲੋਕਾਂ 'ਚ ਪੌਦੇ ਲਗਾਉਣ ਦਾ ਰੁਝਾਨ ਵਧਿਆ ਹੈ?
ਹਾਂਜੀ, ਸਹਿਮਤੀ ਹੈ ਜੀ, ਰੁਝਾਨ ਵੀ ਵਧਿਆ ਹੈ ਜੀ। ਬਹੁਤ ਸਾਰੇ ਬਾਗ ਅਸੀਂ ਲਵਾਏ ਨੇ।
Very good.
ਹਾਂਜੀ, ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਪੰਚਾਇਤ ਦੇ ਥਰੂ ਬੂਟੇ ਲਵਾਏ ਆ।
ਹਾਂ, ਵੈਰੀ ਗੁੱਡ।
ਬਹੁਤ ਜ਼ਿਆਦਾ।
ਯਾਨੀ ਤੁਹਾਡਾ ਕਹਿਣ ਦਾ ਮਤਲਬ ਕਿ ਲੋਕ ਹੁਣ ਇਸ ਪਾਸੇ ਨੂੰ ਤੁਰ ਪਏ ਨੇ, ਹਾਂਜੀ, ਕਿਉਂਕਿ ਪਰਿਆਵਰਨ ਖਰਾਬ ਹੋ ਰਿਹਾ, ਲੋਕਾਂ ਨੂੰ ਸਮਝ ਆ ਗਈ ਹੈ ਕਿ ਜੇ ਅਸੀਂ ਪੌਦੇ ਨਾ ਲਗਾਵਾਂਗੇ ਤਾਂ ਆਉਣ ਵਾਲੀਆਂ ਨਸਲਾਂ ਸਾਨੂੰ ਕਦੀ ਮਾਫ ਨਹੀਂ ਕਰਨਗੀਆਂ, ਹਾਂਜੀ, ਕਿ ਸਾਡੇ ਵੱਡੇ ਵਡੇਰੇ ਸਵਾਰਥੀ ਨਿਕਲੇ, ਆਪਣਾ ਕੰਮ ਕੱਢ ਕੇ ਨਿਕਲ ਗਏ ਔਰ ਸਾਡੇ ਲਈ ਕੁਝ ਸਾਫ਼ ਵਾਤਾਵਰਨ ਨਹੀਂ ਛੱਡਿਆ, ਹਾਂਜੀ, ਸਾਫ਼ ਪਾਣੀ ਨਹੀਂ ਛੱਡਿਆ।
ਠੀਕ ਹੈ ਜੀ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਇੰਨੇ ਪਿਆਰੇ ਪਿਆਰੇ ਇੱਥੇ ਪੱਥਰ ਵੀ ਪਏ ਨੇ, ਜਿਹੜੇ ਕਿ ਲੋਕ ਆਪਣੇ ਘਰਾਂ ਵਿੱਚ, ਗਮਲਿਆਂ ਵਿੱਚ, ਆਪਣੀ ਬਗੀਚੀਆਂ ਵਿੱਚ ਲਗਾਉਂਦੇ ਨੇ, ਉਸ ਦਾ ਵੀ ਇਹਨਾਂ ਨੇ ਇੰਤਜ਼ਾਮ ਕੀਤਾ ਹੋਇਆ ਹੈ। ਹਰ ਤਰ੍ਹਾਂ ਦੀ ਵੈਰਾਈਟੀ ਹੈ ਇਹਨਾਂ ਕੋਲ ਜੀ। ਦੋਸਤੋ।